ਹਾਂਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਦੇ ਲੋਕ bjp ਸਰਕਾਰ ਤੋਂ ਇੰਨਾ ਜ਼ਿਆਦਾ ਦੁਖੀ ਹੋਏ ਪਏ ਹਨ ਕਿ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ bjp ਲੀਡਰ ਵੋਟਾਂ ਮੰਗਣ ਆਉਂਦੇ ਹਨ, ਪੰਜਾਬ ਦੇ ਲੋਕ ਇਹਨਾਂ ਲੀਡਰਾਂ ਨੂੰ ਘਰੇ ਵੜਨਾ ਤਾਂ ਬਹੁਤ ਦੂਰ ਦੀ ਗੱਲ ਹੈ, ਇਹਨਾਂ ਲੀਡਰਾਂ ਨੂੰ ਪਿੰਡ ਦੀ ਜੂਹ ਤੱਕ ਵੀ ਨਹੀਂ ਟੱਪਣ ਦਿੰਦੇ। ਜਦੋਂ ਪੰਜਾਬ ਦੇ ਵਿੱਚ bjp ਦੇ ਲੀਡਰ ਇੱਕ ਪਿੰਡ ਦੇ ਵਿੱਚ ਵੋਟਾਂ ਮੰਗਣ ਆਏ ਤਾਂ ਕੁੜੀ ਦੇ ਵੱਲੋਂ bjp ਲੀਡਰ ਦਾ ਰੱਜ ਕੇ ਜਲੂਸ ਕੱਢਿਆ ਗਿਆ। ਦੋਸਤੋ, ਅੱਗੇ ਤੁਹਾਨੂੰ ਉਸ ਵੀਡੀਓ ਤੱਕ ਲੈ ਚੱਲਦੇ ਹਾਂ। ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
Worry, we are not B J P supporter. ਅਸੀਂ bjp ਨੂੰ ਨਹੀਂ ਵੋਟ ਕਰਨੀ।
ਰਿਕੁਐਸਟ ਤਾਂ ਸੁਣੋ।
ਨਾ ਨਾ ਸਰ, ਰਿਕੁਐਸਟ ਸੁਣਨ ਦੀ ਲੋੜ ਨਹੀਂ। ਤੁਸੀਂ ਸੁਣੀ ਸੀ ਅੱਠ ਮਹੀਨੇ ਸਾਡੀ ਰਿਕੁਐਸਟ? ਨਹੀਂ ਸੁਣੀ ਨਾ ਉਦੋਂ?
ਸੁਣੀ ਤਾਂ ਹੀ ਮਾਫੀ ਮੰਗੀ।
ਨਾ ਨਾ ਨਾ, ਮਾਫੀ ਮੰਗ ਲਈ ਨਾ, ਪਰ ਹਜੇ ਤੱਕ ਤੁਸੀਂ ਉਹਦੇ ਜਿਹੜੇ ਸੌਰਟ ਆਊਟ ਨਹੀਂ ਹੋਏ ਨਾ ਸਟੋਰੀਜ਼ ਉਹਨਾਂ ਦੀਆਂ।
ਨਹੀਂ, ਐਮਐਸਪੀ ਆ ਰਹੇ।
ਸਰ, ਤੁਸੀਂ bjp ਸਪੋਰਟ ਕਰ ਰਹੇ ਹੋ, ਅਸੀਂ bjp ਨੂੰ ਨਹੀਂ ਸਪੋਰਟ ਕਰ ਰਹੇ। ਬੈਟਰ ਹੈ ਤੁਸੀਂ ਸਾਡੇ ਕੋਲੋਂ ਵੋਟ ਨਾ ਮੰਗੋ।
ਆ ਚਲੋ ਠੀਕ ਹੈ, ਆ ਜਾਓ।
ਬਸ, please.
ਚਲੋ ਆਓ, ਆ ਜਾਓ, ਆ ਜਾਓ।
Better, better, better.
Vote ਨਹੀਂ ਮੰਗਦੇ।
No, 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 don't even show us.
Sardar ji ਨਾਲ ਗੱਲ ਕਰਦੇ ਆ।
ਸਰਦਾਰ ਜੀ ਨੂੰ ਵੀ ਮੈਂ ਦੱਸਾਂ, ਹੀ is my father, ਮੈਨੂੰ ਪਤਾ।
ਅੰਕਲ ਜੀ, ਇਹ ਕਿਤਾਬ ਜ਼ਰੂਰ ਪੜ੍ਹਨੀ।
ਨਹੀਂ, ਨਾ ਨਾ, ਕੋਈ ਨਹੀਂ। ਸਾਨੂੰ ਪਤਾ ਸੀ।
ਕਿਤਾਬ ਤਾਂ ਪੜ੍ਹ ਲਿਓ।
ਨਹੀਂ, ਨਾ ਨਾ, ਨਾ। ਮੈਨੂੰ ਪਤਾ ਨਾ, ਸੌਰੀ, ਸਾਨੂੰ ਪਤਾ ਨਰਿੰਦਰ ਮੋਦੀ ਸਿੱਖਾਂ ਦਾ ਕਿੰਨਾ ਕੁ ਹੈਗਾ ਸਾਨੂੰ।
ਇੱਕ ਮਿੰਟ, ਇੱਕ ਮਿੰਟ ਮੈਡਮ, ਮੇਰੇ ਫਾਦਰ ਸਾਹਿਬ ਹੈ, ਕਿਆ ਤਮੀਜ਼ ਨਾਲ ਗੱਲ ਕਰੋ।
ਮੇਰੇ ਵੀ father। ਮੈਂ ਵੀ ਉਹੀ ਗੱਲ ਕਹਿ ਰਹੀ ਹਾਂ ਤਾਂ ਹੀ।
ਅਸੀਂ ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਤੁਸੀਂ ਤਾਂ ਲੜਨ ਨੂੰ।
ਸਰ, ਅਸੀਂ ਵੀ ਤਾਂ ਰਿਕੁਐਸਟ ਹੀ ਕਰ ਰਹੇ ਹਾਂ। ਅਸੀਂ ਵੀ ਤਾਂ ਇੰਨੀਆਂ ਬੇਨਤੀਆਂ ਕੀਤੀਆਂ ਸੀ।
ਆ ਜਾਓ, ਆ ਜਾਓ, ਆ ਜਾਓ। ਮੰਨ ਲਿਆ, ਮੰਨ ਲਿਆ।
ਮੰਨਣੀਆਂ ਪਈਆਂ, ਮੰਨੀਆਂ ਨਹੀਂ ਸੀ ਉਹਨੇ।
ਆਏਗਾ ਮੋਦੀ।
ਮੰਨੀਆਂ ਨਹੀਂ ਸੀ।
ਆਏਗਾ ਮੋਦੀ।
ਅਹ, ਆਏਗਾ ਪਰ ਜੁ- ਜੁੱਤੀ ਦੇ ਥੱਲੇ।
election। ਕੋਈ ਗੱਲ ਨਹੀਂ ਮੈਮ, ਆਹੋ ਨਹੀਂ ਇਲੈਕਸ਼ਨ ਪੋਲੀਟੀਕਲ Political party
ਕੋਈ ਨਹੀਂ, let's see, let's see. ਦੇਖ ਲਓ, ਪਹਿਲਾਂ ਵੀ ਮਾਫੀ ਮੰਗ ਲਈ ਸੀ।
ਦੇਖ ਲਾਂਗੇ।
ਕੋਈ ਨਹੀਂ, ਕੋਈ ਨਹੀਂ। ਅਸੀਂ we are not farmers, but we are not supporter of B J P.
Don't support.
We don't, we don't.
Don't just
You are.